Punjab ਦੇ ਨੌਜਵਾਨਾਂ ਨੂੰ ਖੇਡਾਂ ਅਤੇ ਮੈਦਾਨਾਂ ਨਾਲ ਜੋੜਨ ਲਈ ਸੂਬਾ ਸਰਕਾਰ ਵੱਲੋਂ ਵੱਡੀ ਪਹਿਲ ਕੀਤੀ ਜਾ ਰਹੀ ਹੈ। ਜਲਦੀ ਹੀ ਸੂਬੇ ਦੇ ਹਰ ਪਿੰਡ ਵਿੱਚ ਕੁੱਲ 13,000 ਅਤੀ ਆਧੁਨਿਕ ਖੇਡ ਮੈਦਾਨ ਬਣਾਏ ਜਾਣਗੇ। ਪਹਿਲੇ ਪੜਾਅ 'ਚ 3083 ਖੇਡ ਮੈਦਾਨਾਂ ਦੀ ਉਸਾਰੀ ਦਾ ਕੰਮ ਤੇਜ਼ੀ ਨਾਲ ਜਾਰੀ ਹੈ। ਇਸ ਯੋਜਨਾ ਦਾ ਮੁੱਖ ਮਕਸਦ ਖੇਡਾਂ ਨੂੰ ਉਤਸ਼ਾਹਿਤ ਕਰਨਾ ਤੇ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰੱਖਣਾ ਹੈ। ਅੰਤਰਰਾਸ਼ਟਰੀ ਪੱਧਰ ਤੇ ਭਾਰਤ ਦੀ ਨੁਮਾਇੰਦਗੀ ਕਰਨ ਵਾਲੇ ਹੋਣਹਾਰ ਖਿਡਾਰੀਆਂ ਨੂੰ ਰੁਜ਼ਗਾਰ ਦੇ ਮੌਕੇ ਵੀ ਪ੍ਰਾਪਤ ਹੋਣਗੇ ਤੇ ਉਹਨਾਂ ਨੂੰ ਸਿਖਲਾਈ ਲਈ ਖੇਡ ਮੈਦਾਨਾਂ 'ਚ ਕੋਚ ਨਿਯੁਕਤ ਕੀਤਾ ਜਾਵੇਗਾ।
ਸੋ ਮੌਕਾ ਤਾਂ ਮਿਲੂਗਾ ਜੇ ਗਰਾਊਂਡ ਬਣਾਵਾਂ। ਸੋ ਗਰਾਊਂਡ ਬਣਾਉਣ ਦਾ ਫੈਸਲਾ ਕੀਤਾ। ਪਹਿਲੇ ਚਰਨ ਦੇ ਵਿੱਚ 3083, 3083 ਗਰਾਊਂਡ ਜਿਹੜੇ ਨੇ, ਉਹਨਾਂ ਦਾ ਕੰਮ ਸ਼ੁਰੂ ਹੋਣ ਲੱਗਿਆ। ਨਾਲ ਦੀ ਨਾਲ ਅਸੀਂ ਜਿਹੜੇ ਪਲੇਅਰ ਅਚੀਵਰ ਨੇ, ਜਿਨ੍ਹਾਂ ਨੇ ਕਾਮਨਵੈਲਥ 'ਚ ਜਾਂ ਕਿਸੇ ਵਰਲਡ ਲੈਵਲ ਦੇ ਕਿਸੇ ਕੰਪੀਟੀਸ਼ਨ 'ਚ ਜਾਂ ਏਸ਼ੀਆ ਲੈਵਲ ਦੇ ਕੰਪੀਟੀਸ਼ਨ 'ਚ ਕੋਈ ਮੱਲ ਮਾਰੀ ਹੈ, ਅਸੀਂ ਉਹਨਾਂ ਨੂੰ ਕੋਚਿੰਗ ਵਾਸਤੇ ਵੀ ਰੱਖਾਂਗੇ ਕਿ ਤੁਸੀਂ ਹੋਰ ਪਲੇਅਰ ਜਿਹੜੇ ਟ੍ਰੇਨਿੰਗ ਦੇ ਕੇ ਹੋਰ ਪਲੇਅਰ ਬਣਾਉਣ ਦੀ ਕੋਸ਼ਿਸ਼ ਕਰੋ।
ਲਗਾਤਾਰ ਹੜ੍ਹਾਂ ਦੀ ਮਾਰ ਸਹਿ ਰਹੇ ਪੰਜਾਬ ਦੇ ਵਿੱਚ ਲਗਾਤਾਰ ਸੂਬਾ ਸਰਕਾਰ ਵੀ ਇਹਨਾਂ ਯਤਨਾਂ ਦੇ ਵਿੱਚ ਲੱਗੀ ਹੋਈ ਹੈ ਕਿ ਹੜ੍ਹਾਂ ਦੇ ਕਾਰਨ ਪ੍ਰਭਾਵਿਤ ਲੋਕਾਂ ਨੂੰ ਵੱਧ ਤੋਂ ਵੱਧ ਮਦਦ ਪਹੁੰਚਾਈ ਜਾ ਸਕੇ। ਤਾਂ ਉੱਥੇ ਹੀ ਅੱਜ ਜੋ ਨੇ ਇਹ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਜਿੱਥੇ ਕਿ ਮੰਤਰੀ Lalchand Kataruchakk ਜੋ ਨੇ ਹਿੰਦ ਪਾਕ ਸਰਹੱਦ ਦੇ ਨਾਲ ਲੱਗਦੇ ਹੜ੍ਹ ਪ੍ਰਭਾਵਿਤ ਪਿੰਡਾਂ ਦਾ ਦੌਰਾ ਕਰਨ ਪਹੁੰਚੇ। ਤਾਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ। ਤੁਹਾਨੂੰ ਦੱਸ ਦਈਏ ਕਿ ਉਹਨਾਂ ਵੱਲੋਂ ਇਸ ਮੌਕੇ ਇਹ ਵੀ ਕਿਹਾ ਗਿਆ ਕਿ ਦੀਨਾਨਗਰ ਬਮਿਆਲ ਮਾਰਗ ਤੇ ਪਏ ਪਾੜ ਨੂੰ ਜਲਦ ਹੀ ਭਰ ਦਿੱਤਾ ਜਾਵੇਗਾ, ਇਸ ਦਾ ਵੀ ਭਰੋਸਾ ਦਿੱਤਾ ਗਿਆ ਤੇ ਨਾਲ ਹੀ ਨਾਲ ਬਾਰਿਸ਼ ਕਾਰਨ ਪ੍ਰਭਾਵਿਤ ਕਿਸਾਨਾਂ ਦੀ ਫਸਲ ਦਾ ਮੁਆਵਜ਼ਾ ਪੰਜਾਬ ਸਰਕਾਰ ਵੱਲੋਂ ਦੇਣ ਦਾ ਵੀ ਐਲਾਨ ਕੀਤਾ ਗਿਆ ਹੈ। ਤਾਂ ਕਹਿ ਸਕਦੇ ਹਾਂ ਲਗਾਤਾਰ ਹੜ੍ਹਾਂ ਦੀ ਮਾਰ ਸਹਿ ਰਹੇ ਪੰਜਾਬ ਦੇ ਵਿੱਚ ਕਿਤੇ ਨਾ ਕਿਤੇ ਲੋਕ ਕਾਫੀ ਜ਼ਿਆਦਾ ਪਰੇਸ਼ਾਨ ਹੋ ਰਹੇ ਨੇ, ਜਿਸ ਦੀਆਂ ਕਿ ਲਗਾਤਾਰ ਤਸਵੀਰਾਂ ਵੀ ਤੁਹਾਡੇ ਨਾਲ ਹਰ ਰੋਜ਼ ਸਾਂਝੀਆਂ ਕਰ ਰਹੇ ਹਾਂ। ਉੱਥੇ ਹੀ ਇਹ ਤਸਵੀਰਾਂ ਸਾਹਮਣੇ ਆਈਆਂ ਜਿੱਥੇ ਕਿ ਹਿੰਦ ਪਾਕ ਸਰਹੱਦ ਦੇ ਨਾਲ ਲੱਗਦੇ ਪਿੰਡਾਂ ਦਾ ਦੌਰਾ ਕਰਨ ਵਾਸਤੇ ਅੱਜ ਮੰਤਰੀ Lalchand Kataruchakk ਪਹੁੰਚੇ। ਉਹਨਾਂ ਵੱਲੋਂ ਲੋਕਾਂ ਦੇ ਨਾਲ ਮੁਲਾਕਾਤ ਕੀਤੀ ਗਈ, ਉਹਨਾਂ ਦੀਆਂ ਮੁਸ਼ਕਲਾਂ ਜਾਣੀਆਂ ਗਈਆਂ ਅਤੇ ਉਸ ਤੋਂ ਬਾਅਦ ਜੋ ਹੈ ਲੋਕਾਂ ਦੇ ਨਾਲ ਗੱਲਬਾਤ ਕਰਨ ਤੋਂ ਬਾਅਦ ਮੀਡੀਆ ਦੇ ਰੂਬਰੂ ਵੀ ਹੋਏ। ਤਾਂ ਕੀ ਜਾਣਕਾਰੀ ਸਾਂਝੀ ਕਰ ਰਹੇ ਨੇ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਫੇਰ ਜਿਹੜਾ ਆ ਉਹ ਅਸੀਂ ਆਪਣੇ ਲੋਕਾਂ 'ਚ ਆਏ ਹਾਂ, ਆਪਣੇ ਪਿਆਰੇ ਲੋਕਾਂ 'ਚ ਆਏ ਹਾਂ। ਸੋ ਮੇਰਾ ਅੱਜ ਬਮਿਆਲ ਦੇ ਅੰਦਰ ਜਿੱਥੇ ਕਾਫੀ ਅਰਸੇ ਤੋਂ ਬਾਅਦ ਮੈਂ ਸਮਝਦਾ ਕਿ ਅੱਜ ਇੱਕ ਨੁਕਸਾਨ ਦੇਖਣ 'ਚ ਮਿਲ ਰਿਹਾ ਕਿ ਜਿਹੜਾ ਬਰਸਾਤ J&K ਦੇ ਅੰਦਰ ਹੋ ਰਹੀ ਹੈ ਲਗਾਤਾਰ ਕਾਫੀ ਦਿਨਾਂ ਦੀ, punjab 'ਚ ਵੀ ਹੋ ਰਹੀ ਹੈ, ਹਿਮਾਚਲ 'ਚ ਵੀ ਹੋ ਰਹੀ ਹੈ। ਸੋ ਅੱਜ ਜਿਹੜਾ ਸਾਡਾ ਬਮਿਆਲ ਜਲਾਲੀਆ ਪੁਲ ਹੈਗਾ, ਉਹਦੇ ਨਾਲ ਜਿਹੜਾ ਬੰਨ ਟੁੱਟਿਆ, ਰੋਡ ਟੁੱਟਿਆ। ਸੋ ਤੁਸੀਂ ਦੇਖ ਰਹੇ ਹੋ ਕਿ ਇਸ ਰੋਡ ਦੇ ਟੁੱਟਣ ਦੇ ਨਾਲ ਜਿਹੜੀ ਬਮਿਆਲ ਔਰ ਬਮਿਆਲ ਤੋਂ ਪਠਾਨਕੋਟ ਨੂੰ ਆਉਣ ਦੀ ਆਵਾਜਾਈ ਹੈ, ਉਹ ਪ੍ਰਭਾਵਿਤ ਹੋਈ ਹੈ, ਰੁਕੀ ਹੈ। ਸੋ ਮੈਂ ਮੌਕੇ ਤੇ ਇਹਦਾ ਜਾਇਜ਼ਾ ਲੈਣ ਲਈ ਆਇਆ। ਮੇਰੇ ਨਾਲ ਸਾਡੇ ਐਸਡੀਐਮ ਪਠਾਨਕੋਟ ਵੀ ਨੇ ਔਰ ਸਾਡੇ ਆਮ ਆਦਮੀ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਵੀ ਨੇ ਔਰ ਪ੍ਰਸ਼ਾਸਨ ਦੇ ਹੋਰ ਵੀ ਬਾਕੀ ਅਧਿਕਾਰੀ ਸਾਹਿਬਾਨ, ਪੀਡਬਲਯੂਡੀ ਦੇ ਜਿਹੜੇ ਅਧਿਕਾਰੀ ਨੇ। ਅਸੀਂ ਫੈਸਲਾ ਕੀਤਾ ਕਿ ਇੱਕ ਅੱਧੇ ਦਿਨ 'ਚ ਜਦੋਂ ਵੀ ਇਹ ਪਾਣੀ ਘਟਦਾ, ਇਮੀਡੀਏਟਲੀ ਇੱਥੇ ਜਿਹੜਾ ਆਰਜੀ ਪੁਲ ਦਾ ਇੰਤਜ਼ਾਮ ਕਰਾਂਗੇ। ਮੈਂ ਲੋਕਾਂ ਨੂੰ ਇਸ ਗੱਲ ਦਾ ਭਰੋਸਾ ਵੀ ਦਵਾਨਾ ਵੀ ਕਿਸੇ ਵੀ ਤਰ੍ਹਾਂ ਦੀ ਘਬਰਾਉਣ ਦੀ ਲੋੜ ਨਹੀਂ, ਸਰਕਾਰ ਤੁਹਾਡੇ ਨਾਲ ਆ। ਮੈਂ ਵੀ 24 ਘੰਟੇ ਇੱਥੇ ਆ। ਅਸੀਂ ਸਭ ਨੇ ਆਪਣਾ ਹੈੱਡਕੁਆਟਰ ਇੱਥੇ ਬਣਾਇਆ ਹੋਇਆ। ਸੋ ਕਿਸੇ ਵੀ ਸਥਿਤੀ ਦੇ ਅੰਦਰ ਕੋਈ ਪਾਣੀ ਘਟਦਾ ਵੱਧਦਾ, ਉਹਦਾ ਟਾਕਰਾ ਕਰਨ ਦੇ ਲਈ, ਉਹਦੇ ਲਈ ਜਿੰਨੀਆਂ ਵੀ ਕੋਈ ਸਾਨੂੰ ਕੋਈ ਰੈਸਕਿਊ ਕਰਨ ਦੀ ਲੋੜ ਪੈਂਦੀ ਹੈ, ਸਾਨੂੰ ਕਿਤੇ ਕੋਈ ਪਬਲਿਕ ਦੀ ਕਿਸੇ ਵੀ ਢੰਗ ਦੀ ਕੋਈ ਜਿਹੜੀ ਲੋੜ ਹੋਏਗੀ, ਉਹਦੀ ਪੂਰਤੀ ਅਸੀਂ ਕਰਾਂਗੇ। ਸੋ ਕੁਦਰਤ ਨੂੰ ਵੀ ਅਸੀਂ ਅਰਦਾਸ ਕਰਦੇ ਹਾਂ ਕਿ ਮਿਹਰ ਰਵੇ ਉਸ ਪਾਸਿਓਂ ਵੀ, ਪਰ ਕਿਉਂਕਿ ਪਿੱਛੇ ਲਗਾਤਾਰ J&K ਦੇ ਅੰਦਰ ਭਾਰੀ ਮੀਂਹ ਕਰਕੇ ਤੁਸੀਂ ਇਹ ਵੀ ਦੇਖਿਆ ਕਿ ਕਠੂਏ ਦਾ ਜਿਹੜਾ ਪੁਲ ਆ, ਉਹ ਵੀ ਵਹਿ ਗਿਆ, ਜੰਮੂ ਪਠਾਨਕੋਟ ਹਾਈਵੇ ਵਾਲਾ। ਉਹਦੇ ਕਰਕੇ ਟ੍ਰੈਫਿਕ ਵੀ ਹੁਣ ਇੱਧਰ ਡਿਵਰਟ ਕਰਤੀ ਹੈ ਸਾਡੇ ਭੋਏ ਵਾਲੇ ਪਾਸੇ ਉਹਨੂੰ। ਪਰ ਕਿਉਂਕਿ ਜਨਤਾ ਨੂੰ ਕਿਸੇ ਤਰ੍ਹਾਂ ਦੀ ਦਿੱਕਤ ਨਾ ਆਵੇ, ਇਹਦੇ ਲਈ ਅਸੀਂ ਪੂਰੀ ਤਰ੍ਹਾਂ ਮੁਸਤੈਦ ਹੈਗੇ ਆ। ਸਾਡਾ ਪੁਲਿਸ ਪ੍ਰਸ਼ਾਸਨ, ਸਾਡਾ ਦੂਜਾ ਪ੍ਰਸ਼ਾਸਨ ਸਾਰਾ। ਸੋ ਅਸੀਂ ਵੀ ਸਾਰੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਨਿਰਦੇਸ਼ ਨੇ ਕਿ ਇਹਨਾਂ ਦਿਨਾਂ ਦੇ ਅੰਦਰ ਜਿਹੜੇ ਹੜ੍ਹ ਪ੍ਰਭਾਵਿਤ ਇਲਾਕੇ ਆ, ਉੱਥੇ ਜੇ ਕਿਸੇ ਦੀ ਫਸਲ ਦਾ ਨੁਕਸਾਨ ਹੋਇਆ, ਕਿਸੇ ਦੇ ਚਾਰੇ ਦਾ ਨੁਕਸਾਨ ਹੋਇਆ, ਸਬਜ਼ੀ ਦਾ ਨੁਕਸਾਨ ਹੋਇਆ, ਜੋ ਵੀ ਉਹਦੀ ਕੋਈ ਕਿਸੇ ਦਾ ਘਰ ਦਾ ਨੁਕਸਾਨ ਹੋਇਆ, ਅਸੀਂ ਕੱਲੇ ਕੱਲੇ ਜਿਹੜੇ ਉਹ ਨੁਕਸਾਨ ਦੀ ਭਰਪਾਈ ਕਰਨ ਲਈ ਸਪੈਸ਼ਲ ਗਰਦੌਰੀਆਂ ਵੀ ਸਰਕਾਰ ਵੱਲੋਂ ਜਿਹੜੀਆਂ ਕਰਨ ਦੀਆਂ ਹਦਾਇਤਾਂ ਹੈਗੀਆਂ ਨੇ। ਸੋ ਚੜ੍ਹਦੀ ਕਲਾ 'ਚ ਰਹਿਣ ਲੋਕ, ਮੈਂ ਉਹਨਾਂ ਨੂੰ ਅਪੀਲ ਕਰਦਾ, ਅਸੀਂ ਪੂਰੀ ਤਰ੍ਹਾਂ ਡਟ ਕੇ ਤੁਹਾਡੇ ਨਾਲ ਆ। ਸਾਡੀ ਸਾਰੀ ਟੀਮ, ਇਹਨਾਂ ਪਿੰਡਾਂ ਦੇ ਸਰਪੰਚ ਸਾਹਿਬਾਨ, ਸਾਡੇ ਬਲਾਕ ਪ੍ਰਧਾਨ, ਟੋਟਲ ਸਾਡਾ ਪ੍ਰਸ਼ਾਸਨ ਜਿਹੜਾ ਆ, ਉਹ ਇਸ ਬਰਸਾਤ ਦੇ ਮੌਸਮ ਦੇ ਅੰਦਰ, ਹੜ੍ਹਾਂ ਦੇ ਅੰਦਰ ਆਪਣੇ ਲੋਕਾਂ ਦੇ ਨਾਲ ਹੈ। ਸੋ ਕਿਸੇ ਤਰ੍ਹਾਂ ਦੀ ਵੀ ਕੋਈ ਦਿੱਕਤ ਜਿਹੜੀ ਹੈ ਲੋਕਾਂ ਨੂੰ ਨਹੀਂ ਆਉਣ ਦਿੱਤੀ ਜਾਵੇਗੀ। ਫਿਰ ਜਿਹੜਾ ਆ ਉਹ ਅਸੀਂ ਆਪਣੇ ਲੋਕਾਂ 'ਚ ਆਏ ਹਾਂ, ਆਪਣੇ ਪਿਆਰੇ ਲੋਕਾਂ 'ਚ ਆਏ ਹਾਂ। ਸੋ ਮੇਰਾ ਅੱਜ ਬਮਿਆਲ ਦੇ ਅੰਦਰ ਜਿੱਥੇ ਕਾਫੀ ਅਰਸੇ ਤੋਂ ਬਾਅਦ ਮੈਂ ਸਮਝਦਾ ਕਿ ਅੱਜ ਇੱਕ ਨੁਕਸਾਨ ਦੇਖਣ 'ਚ ਮਿਲ ਰਿਹਾ ਕਿ ਜਿਹੜਾ ਬਰਸਾਤ J&K ਦੇ ਅੰਦਰ ਹੋ ਰਹੀ ਹੈ ਲਗਾਤਾਰ ਕਾਫੀ ਦਿਨਾਂ ਦੀ, punjab 'ਚ ਵੀ ਹੋ ਰਹੀ ਹੈ, ਹਿਮਾਚਲ 'ਚ ਵੀ ਹੋ ਰਹੀ ਹੈ। ਸੋ ਅੱਜ ਜਿਹੜਾ ਸਾਡਾ ਬਮਿਆਲ ਜਲਾਲੀਆ ਪੁਲ ਹੈਗਾ, ਉਹਦੇ ਨਾਲ ਜਿਹੜਾ ਬੰਨ ਟੁੱਟਿਆ, ਰੋਡ ਟੁੱਟਿਆ। ਸੋ ਤੁਸੀਂ ਦੇਖ ਰਹੇ ਹੋ ਕਿ ਇਸ ਰੋਡ ਦੇ ਟੁੱਟਣ ਦੇ ਨਾਲ ਜਿਹੜੀ ਬਮਿਆਲ ਔਰ ਬਮਿਆਲ ਤੋਂ ਪਠਾਨਕੋਟ ਨੂੰ ਆਉਣ ਦੀ ਆਵਾਜਾਈ ਹੈ, ਉਹ ਪ੍ਰਭਾਵਿਤ ਹੋਈ ਹੈ, ਰੁਕੀ ਹੈ। ਸੋ ਮੈਂ ਮੌਕੇ ਤੇ ਇਹਦਾ ਜਾਇਜ਼ਾ ਲੈਣ ਲਈ ਆਇਆ। ਮੇਰੇ ਨਾਲ ਸਾਡੇ ਐਸਡੀਐਮ ਪਠਾਨਕੋਟ ਵੀ ਨੇ ਔਰ ਸਾਡੇ ਆਮ ਆਦਮੀ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਵੀ ਨੇ ਔਰ ਪ੍ਰਸ਼ਾਸਨ ਦੇ ਹੋਰ ਵੀ ਬਾਕੀ ਅਧਿਕਾਰੀ ਸਾਹਿਬਾਨ, ਪੀਡਬਲਯੂਡੀ ਦੇ ਜਿਹੜੇ ਅਧਿਕਾਰੀ ਨੇ, ਅਸੀਂ ਫੈਸਲਾ ਕੀਤਾ ਕਿ ਇੱਕ ਅੱਧੇ ਦਿਨ 'ਚ ਜਦੋਂ ਵੀ ਇਹ ਪਾਣੀ ਘਟਦਾ, ਇਮੀਡੀਏਟਲੀ ਇੱਥੇ ਜਿਹੜਾ ਆਰਜੀ ਪੁਲ ਦਾ ਇੰਤਜ਼ਾਮ ਕਰਾਂਗੇ। ਮੈਂ ਲੋਕਾਂ ਨੂੰ ਇਸ ਗੱਲ ਦਾ ਭਰੋਸਾ ਵੀ ਦਵਾਨਾ ਵੀ ਕਿਸੇ ਵੀ ਤਰ੍ਹਾਂ ਦੀ ਘਬਰਾਉਣ ਦੀ ਲੋੜ ਨਹੀਂ, ਸਰਕਾਰ ਤੁਹਾਡੇ ਨਾਲ ਆ। ਮੈਂ ਵੀ 24 ਘੰਟੇ ਇੱਥੇ ਆ। ਅਸੀਂ ਸਭ ਨੇ ਆਪਣਾ ਹੈੱਡਕੁਆਟਰ ਇੱਥੇ ਬਣਾਇਆ ਹੋਇਆ। ਸੋ ਕਿਸੇ ਵੀ ਸਥਿਤੀ ਦੇ ਅੰਦਰ ਕੋਈ ਪਾਣੀ ਘਟਦਾ ਵਧਦਾ, ਉਹਦਾ ਟਾਕਰਾ ਕਰਨ ਦੇ ਲਈ, ਉਹਦੇ ਲਈ ਜਿੰਨੀਆਂ ਵੀ ਕੋਈ ਸਾਨੂੰ ਕੋਈ ਰੈਸਕਿਊ ਕਰਨ ਦੀ ਲੋੜ ਪੈਂਦੀ ਹੈ, ਸਾਨੂੰ ਕਿਤੇ ਕੋਈ ਪਬਲਿਕ ਦੀ ਕਿਸੇ ਵੀ ਢੰਗ ਦੀ ਕੋਈ ਜਿਹੜੀ ਲੋੜ ਹੋਏਗੀ, ਉਹਦੀ ਪੂਰਤੀ ਅਸੀਂ ਕਰਾਂਗੇ। ਸੋ ਕੁਦਰਤ ਨੂੰ ਵੀ ਅਸੀਂ ਅਰਦਾਸ ਕਰਦੇ ਹਾਂ ਕਿ ਮਿਹਰ ਰਵੇ ਉਸ ਪਾਸਿਓਂ ਵੀ, ਪਰ ਕਿਉਂਕਿ ਪਿੱਛੇ ਲਗਾਤਾਰ J&K ਦੇ ਅੰਦਰ ਭਾਰੀ ਮੀਂਹ ਕਰਕੇ ਤੁਸੀਂ ਇਹ ਵੀ ਦੇਖਿਆ ਕਿ ਕਠੂਏ ਦਾ ਜਿਹੜਾ ਪੁਲ ਆ, ਉਹ ਵੀ ਵਹਿ ਗਿਆ, ਜੰਮੂ ਪਠਾਨਕੋਟ ਹਾਈਵੇ ਵਾਲਾ। ਉਹਦੇ ਕਰਕੇ ਟ੍ਰੈਫਿਕ ਵੀ ਹੁਣ ਇੱਧਰ ਡਿਵਰਟ ਕਰਤੀ ਹੈ ਸਾਡੇ ਭੋਏ ਵਾਲੇ ਪਾਸੇ ਉਹਨੂੰ। ਪਰ ਕਿਉਂਕਿ ਜਨਤਾ ਨੂੰ ਕਿਸੇ ਤਰ੍ਹਾਂ ਦੀ ਦਿੱਕਤ ਨਾ ਆਵੇ, ਇਹਦੇ ਲਈ ਅਸੀਂ ਪੂਰੀ ਤਰ੍ਹਾਂ ਮੁਸਤੈਦ ਹੈਗੇ ਆ। ਸਾਡਾ ਪੁਲਿਸ ਪ੍ਰਸ਼ਾਸਨ, ਸਾਡਾ ਦੂਜਾ ਪ੍ਰਸ਼ਾਸਨ ਸਾਰਾ, ਸੋ ਅਸੀਂ ਵੀ ਸਾਰੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਨਿਰਦੇਸ਼ ਨੇ ਕਿ ਇਹਨਾਂ ਦਿਨਾਂ ਦੇ ਅੰਦਰ ਜਿਹੜੇ ਹੜ੍ਹ ਪ੍ਰਭਾਵਿਤ ਇਲਾਕੇ ਆ, ਉੱਥੇ ਜੇ ਕਿਸੇ ਦੀ ਫਸਲ ਦਾ ਨੁਕਸਾਨ ਹੋਇਆ, ਕਿਸੇ ਦੇ ਚਾਰੇ ਦਾ ਨੁਕਸਾਨ ਹੋਇਆ, ਸਬਜ਼ੀ ਦਾ ਨੁਕਸਾਨ ਹੋਇਆ, ਜੋ ਵੀ ਉਹਦੀ ਕੋਈ ਕਿਸੇ ਦਾ ਘਰ ਦਾ ਨੁਕਸਾਨ ਹੋਇਆ, ਅਸੀਂ ਕੱਲੇ ਕੱਲੇ ਜਿਹੜੇ ਉਹ ਨੁਕਸਾਨ ਦੀ ਭਰਪਾਈ ਕਰਨ ਲਈ ਸਪੈਸ਼ਲ ਗਰਦੌਰੀਆਂ ਵੀ ਸਰਕਾਰ ਵੱਲੋਂ ਜਿਹੜੀਆਂ ਕਰਨ ਦੀਆਂ ਹਦਾਇਤਾਂ ਹੈਗੀਆਂ ਨੇ। ਸੋ ਚੜ੍ਹਦੀ ਕਲਾ 'ਚ ਰਹਿਣ ਲੋਕ, ਮੈਂ ਉਹਨਾਂ ਨੂੰ ਅਪੀਲ ਕਰਦਾ, ਅਸੀਂ ਪੂਰੀ ਤਰ੍ਹਾਂ ਡਟ ਕੇ ਤੁਹਾਡੇ ਨਾਲ ਆ। ਸਾਡੀ ਸਾਰੀ ਟੀਮ, ਇਹਨਾਂ ਪਿੰਡਾਂ ਦੇ ਸਰਪੰਚ ਸਾਹਿਬਾਨ, ਸਾਡੇ ਬਲਾਕ ਪ੍ਰਧਾਨ, ਟੋਟਲ ਸਾਡਾ ਪ੍ਰਸ਼ਾਸਨ ਜਿਹੜਾ ਆ, ਉਹ ਇਸ ਬਰਸਾਤ ਦੇ ਮੌਸਮ ਦੇ ਅੰਦਰ, ਹੜ੍ਹਾਂ ਦੇ ਅੰਦਰ ਆਪਣੇ ਲੋਕਾਂ ਦੇ ਨਾਲ ਹੈ। ਸੋ ਕਿਸੇ ਤਰ੍ਹਾਂ ਦੀ ਵੀ ਕੋਈ ਦਿੱਕਤ ਜਿਹੜੀ ਹੈ ਲੋਕਾਂ ਨੂੰ ਨਹੀਂ ਆਉਣ ਦਿੱਤੀ ਜਾਵੇਗੀ। ਫੇਰ ਜਿਹੜਾ ਆ ਉਹ ਅਸੀਂ ਆਪਣੇ ਲੋਕਾਂ 'ਚ ਆਏ ਹਾਂ, ਆਪਣੇ ਪਿਆਰੇ ਲੋਕਾਂ 'ਚ ਆਏ ਹਾਂ। ਸੋ ਮੇਰਾ ਅੱਜ ਬਮਿਆਲ ਦੇ ਅੰਦਰ ਜਿੱਥੇ ਕਾਫੀ ਅਰਸੇ ਤੋਂ ਬਾਅਦ ਮੈਂ ਸਮਝਦਾ ਕਿ ਅੱਜ ਇੱਕ ਨੁਕਸਾਨ ਦੇਖਣ 'ਚ ਮਿਲ ਰਿਹਾ ਕਿ ਜਿਹੜਾ ਬਰਸਾਤ J&K ਦੇ ਅੰਦਰ ਹੋ ਰਹੀ ਹੈ ਲਗਾਤਾਰ ਕਾਫੀ ਦਿਨਾਂ ਦੀ, ਪੰਜਾਬ 'ਚ ਵੀ ਹੋ ਰਹੀ ਹੈ, ਹਿਮਾਚਲ 'ਚ ਵੀ ਹੋ ਰਹੀ ਹੈ। ਸੋ ਅੱਜ ਜਿਹੜਾ ਸਾਡਾ ਬਮਿਆਲ ਜਲਾਲੀਆ ਪੁਲ ਹੈਗਾ, ਉਹਦੇ ਨਾਲ ਜਿਹੜਾ ਬੰਨ ਟੁੱਟਿਆ, ਰੋਡ ਟੁੱਟਿਆ। ਸੋ ਤੁਸੀਂ ਦੇਖ ਰਹੇ ਹੋ ਕਿ ਇਸ ਰੋਡ ਦੇ ਟੁੱਟਣ ਦੇ ਨਾਲ ਜਿਹੜੀ ਬਮਿਆਲ ਔਰ ਬਮਿਆਲ ਤੋਂ ਪਠਾਨਕੋਟ ਨੂੰ ਆਉਣ ਦੀ ਆਵਾਜਾਈ ਹੈ, ਉਹ ਪ੍ਰਭਾਵਿਤ ਹੋਈ ਹੈ, ਰੁਕੀ ਹੈ। ਸੋ ਮੈਂ ਮੌਕੇ ਤੇ ਇਹਦਾ ਜਾਇਜ਼ਾ ਲੈਣ ਲਈ ਆਇਆ। ਮੇਰੇ ਨਾਲ ਸਾਡੇ ਐਸਡੀਐਮ ਪਠਾਨਕੋਟ ਵੀ ਨੇ ਔਰ ਸਾਡੇ ਆਮ ਆਦਮੀ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਵੀ ਨੇ ਔਰ ਪ੍ਰਸ਼ਾਸਨ ਦੇ ਹੋਰ ਵੀ ਬਾਕੀ ਅਧਿਕਾਰੀ ਸਾਹਿਬਾਨ, PWD ਦੇ ਜਿਹੜੇ ਅਧਿਕਾਰੀ ਨੇ। ਅਸੀਂ ਫੈਸਲਾ ਕੀਤਾ ਕਿ ਇੱਕ ਅੱਧੇ ਦਿਨ 'ਚ ਜਦੋਂ ਵੀ ਇਹ ਪਾਣੀ ਘਟਦਾ, ਇਮੀਡੀਏਟਲੀ ਇੱਥੇ ਜਿਹੜਾ ਆਰਜੀ ਪੁਲ ਦਾ ਇੰਤਜ਼ਾਮ ਕਰਾਂਗੇ। ਮੈਂ ਲੋਕਾਂ ਨੂੰ ਇਸ ਗੱਲ ਦਾ ਭਰੋਸਾ ਵੀ ਦਵਾਨਾ ਵੀ ਕਿਸੇ ਵੀ ਤਰ੍ਹਾਂ ਦੀ ਘਬਰਾਉਣ ਦੀ ਲੋੜ ਨਹੀਂ, ਸਰਕਾਰ ਤੁਹਾਡੇ ਨਾਲ ਆ। ਮੈਂ ਵੀ 24 ਘੰਟੇ ਇੱਥੇ ਹੀ ਆ। ਅਸੀਂ ਸਭ ਨੇ ਆਪਣਾ ਹੈੱਡਕੁਆਟਰ ਇੱਥੇ ਬਣਾਇਆ ਹੋਇਆ। ਸੋ ਕਿਸੇ ਵੀ ਸਥਿਤੀ ਦੇ ਅੰਦਰ ਕੋਈ ਪਾਣੀ ਘਟਦਾ ਵੱਧਦਾ, ਉਹਦਾ ਟਾਕਰਾ ਕਰਨ ਦੇ ਲਈ, ਉਹਦੇ ਲਈ ਜਿੰਨੀਆਂ ਵੀ ਕੋਈ ਸਾਨੂੰ ਕੋਈ ਰੈਸਕਿਊ ਕਰਨ ਦੀ ਲੋੜ ਪੈਂਦੀ ਹੈ, ਸਾਨੂੰ ਕਿਤੇ ਕੋਈ ਪਬਲਿਕ ਦੀ ਕਿਸੇ ਵੀ ਢੰਗ ਦੀ ਕੋਈ ਜਿਹੜੀ ਲੋੜ ਹੋਏਗੀ, ਉਹਦੀ ਪੂਰਤੀ ਅਸੀਂ ਕਰਾਂਗੇ। ਸੋ ਕੁਦਰਤ ਨੂੰ ਵੀ ਅਸੀਂ ਅਰਦਾਸ ਕਰਦੇ ਹਾਂ ਕਿ ਮਿਹਰ ਰਵੇ ਉਸ ਪਾਸਿਓਂ ਵੀ। ਪਰ ਕਿਉਂਕਿ ਪਿੱਛੇ ਲਗਾਤਾਰ J&K ਦੇ ਅੰਦਰ ਭਾਰੀ ਮੀਂਹ ਕਰਕੇ ਤੁਸੀਂ ਇਹ ਵੀ ਦੇਖਿਆ ਕਿ ਕਠੂਏ ਦਾ ਜਿਹੜਾ ਪੁਲ ਆ, ਉਹ ਵੀ ਵਹਿ ਗਿਆ, ਜੰਮੂ ਪਠਾਨਕੋਟ ਹਾਈਵੇ ਵਾਲਾ। ਉਹਦੇ ਕਰਕੇ ਟ੍ਰੈਫਿਕ ਵੀ ਹੁਣ ਇੱਧਰ ਡਿਵਰਟ ਕਰਤੀ ਹੈ ਸਾਡੇ ਭੋਏ ਵਾਲੇ ਪਾਸੇ ਉਹਨੂੰ। ਪਰ ਕਿਉਂਕਿ ਜਨਤਾ ਨੂੰ ਕਿਸੇ ਤਰ੍ਹਾਂ ਦੀ ਦਿੱਕਤ ਨਾ ਆਵੇ, ਇਹਦੇ ਲਈ ਅਸੀਂ ਪੂਰੀ ਤਰ੍ਹਾਂ ਮੁਸਤੈਦ ਹੈਗੇ ਆ। ਸਾਡਾ ਪੁਲਿਸ ਪ੍ਰਸ਼ਾਸਨ, ਸਾਡਾ ਦੂਜਾ ਪ੍ਰਸ਼ਾਸਨ ਸਾਰਾ, ਸੋ ਅਸੀਂ ਵੀ ਸਾਰੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਨਿਰਦੇਸ਼ ਨੇ ਕਿ ਇਹਨਾਂ ਦਿਨਾਂ ਦੇ ਅੰਦਰ ਜਿਹੜੇ ਹੜ੍ਹ ਪ੍ਰਭਾਵਿਤ ਇਲਾਕੇ ਆ, ਉੱਥੇ ਜੇ ਕਿਸੇ ਦੀ ਫਸਲ ਦਾ ਨੁਕਸਾਨ ਹੋਇਆ, ਕਿਸੇ ਦੇ ਚਾਰੇ ਦਾ ਨੁਕਸਾਨ ਹੋਇਆ, ਸਬਜ਼ੀ ਦਾ ਨੁਕਸਾਨ ਹੋਇਆ, ਜੋ ਵੀ ਉਹਦੀ ਕੋਈ ਕਿਸੇ ਦਾ ਘਰ ਦਾ ਨੁਕਸਾਨ ਹੋਇਆ, ਅਸੀਂ ਕੱਲੇ ਕੱਲੇ ਜਿਹੜੇ ਉਹ ਨੁਕਸਾਨ ਦੀ ਭਰਪਾਈ ਕਰਨ ਲਈ ਸਪੈਸ਼ਲ ਗਰਦੌਰੀਆਂ ਵੀ ਸਰਕਾਰ ਵੱਲੋਂ ਜਿਹੜੀਆਂ ਕਰਨ ਦੀਆਂ ਹਦਾਇਤਾਂ ਹੈਗੀਆਂ ਨੇ। ਸੋ ਚੜ੍ਹਦੀ ਕਲਾ 'ਚ ਰਹਿਣ ਲੋਕ, ਮੈਂ ਉਹਨਾਂ ਨੂੰ ਅਪੀਲ ਕਰਦਾ, ਅਸੀਂ ਪੂਰੀ ਤਰ੍ਹਾਂ ਡਟ ਕੇ ਤੁਹਾਡੇ ਨਾਲ ਆ। ਸਾਡੀ ਸਾਰੀ ਟੀਮ, ਇਹਨਾਂ ਪਿੰਡਾਂ ਦੇ ਸਰਪੰਚ ਸਾਹਿਬਾਨ, ਸਾਡੇ ਬਲਾਕ ਪ੍ਰਧਾਨ, ਟੋਟਲ ਸਾਡਾ ਪ੍ਰਸ਼ਾਸਨ ਜਿਹੜਾ ਆ, ਉਹ ਇਸ ਬਰਸਾਤ ਦੇ ਮੌਸਮ ਦੇ ਅੰਦਰ, ਹੜ੍ਹਾਂ ਦੇ ਅੰਦਰ ਆਪਣੇ ਲੋਕਾਂ ਦੇ ਨਾਲ ਹੈ। ਸੋ ਕਿਸੇ ਤਰ੍ਹਾਂ ਦੀ ਵੀ ਕੋਈ ਦਿੱਕਤ ਜਿਹੜੀ ਹੈ ਲੋਕਾਂ ਨੂੰ ਨਹੀਂ ਆਉਣ ਦਿੱਤੀ ਜਾਵੇਗੀ।